ਹੰਗਾਮਾ ਪੂਰਨ ਹੋ ਨਿਬੜੀ ਨਗਰ ਕੌਂਸਲ ਫਾਜ਼ਿਲਕਾ ਦੀ ਮੀਟਿੰਗ। ਸੀਵਰੇਜ, ਪਾਣੀ, ਗਲੀਆਂ, ਸੜਕਾਂ ਦਾ ਰਿਹਾ ਮੁੱਦਾ। ਬੀਤੇ ਦਿਨੀ ਕੌਂਸਲਰ ਤੇ ਹੋਏ ਪਰਚੇ ਨੂੰ ਲੈ ਕੇ ਨਗਰ ਕੌਂਸਲ ਅਤੇ ਅਧਿਕਾਰੀਆਂ ਦੀ ਸੁਲ੍ਹਾ ਲਈ ਬਣੀ ਇੱਕ ਟੀਮ। ਹੋਰ ਕੀ ਕੁਝ ਹੋਇਆ?
ਚਲਾਨ ਕੱਟੇ। ਉਸ ਤੋਂ 2 ਦਿਨ ਬਾਅਦ ਇਹਨਾਂ ਨੇ ਮੇਰੇ
ਹਾਂਜੀ ਪ੍ਰਧਾਨ ਜੀ, ਕਿਹੜੇ ਕਿਹੜੇ ਵਿੱਚ ਮੁੱਦੇ ਰਹੇ? ਤੁਹਾਡੇ ਕੋਲ ਕਾਪੀ ਹੈ, ਮੈਡਮ ਤੁਹਾਡੇ ਨਾਲ ਖੜੇ ਨੇ, ਵੀ ਕਿਉਂ ਇੰਨੀ ਲੰਬੀ ਮੀਟਿੰਗ ਚੱਲੀ ਗਈ ਜੀ?
ਪਹਿਲਾਂ ਤਾਂ ਅਸੀਂ ਸਾਡੇ ਮਾਨਯੋਗ ਐਮਐਲਏ ਸਾਹਿਬ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਹ ਕਹਿ ਕੇ ਭੇਜਿਆ ਸੀ ਕਿ ਆਪਾਂ ਸ਼ਹਿਰ ਦੇ ਵਿਕਾਸ ਦੇ ਵਾਸਤੇ ਆਪਾਂ ਕਿਸੇ ਵੀ ਏਜੰਡੇ ਦੇ ਵਿੱਚ ਕੋਈ ਅੜਚਨ ਨਹੀਂ ਬਣਨਾ ਕਿਸੇ ਤਰ੍ਹਾਂ ਵੀ, ਔਰ ਸਾਰੇ ਜਿਹੜਾ ਬੜੇ ਜ਼ਿਆਦਾ ਵਧੀਆ ਤਰੀਕੇ ਨਾਲ ਆਉਣ ਵਾਲਾ ਬਰਸਾਤੀ ਸਮਾਂ ਆ ਰਿਹਾ ਹੈ, ਉਹਦੇ ਵਿੱਚ ਜੋ ਖਾਲਿਆਂ ਦੀ ਸਫਾਈ ਵਾਸਤੇ ਵੀ ਰਕਮ ਦਾ ਏਜੰਡਾ ਹੈ। ਉਹਦੇ ਵਿੱਚ ਜਿਹੜੀ ਜਿੰਨੇ ਵੀ ਸੀਵਰੇਜ ਦੀਆਂ ਲੋਹੇ ਦੀਆਂ ਜਾਲੀਆਂ ਲੱਗਣ ਵਾਲੀਆਂ ਜਾਂ ਢੱਕਣ ਲੱਗਣੇ, ਉਹਨਾਂ ਦਾ ਵੀ ਸਾਰਾ ਏਜੰਡਾ ਹੈ। ਡਿਸਪੋਜ਼ਲ ਦੇ ਜਿਹੜੇ ਸਲੱਜ ਕੈਰੀਅਰ ਦੇ ਖਾਲੇ ਦੀ ਸਫਾਈ ਦਾ ਵੀ ਏਜੰਡਾ ਹੈ। ਨਗਰ ਕੌਂਸਲ ਦੇ ਜਿਹੜੇ ਨਵਾਂ ਆਰਓ ਲਗਾਉਣਾ, ਉਹਦਾ ਵੀ ਏਜੰਡਾ ਹੈ। ਉਹਦੇ ਵਿੱਚ ਸ਼ਹਿਰ ਦੀ ਜਿਹੜੀ ਵੱਖ-ਵੱਖ ਥਾਵਾਂ ਤੇ ਬੀਐਮ ਤੇ ਪੀਸੀ ਪਾਉਣਾ 40 ਲੱਖ ਦਾ, ਉਹ ਵੀ ਏਜੰਡਾ ਹੈ। ਇੰਦਰ ਹਲਵਾਈ ਤੋਂ ਲੈ ਕੇ ਡੀਏਵੀ ਸਕੂਲ ਤੱਕ BM।
ਪ੍ਰਧਾਨ ਜੀ, ਤੁਹਾਡੇ ਇੱਥੇ ਗੱਲ ਕੱਟਣਾ, ਕਈ ਏਜੰਡੇ ਨੇ ਜਿਹੜੇ ਏਜੰਡੇ ਹੀ ਰਹਿ ਜਾਂਦੇ ਨੇ, ਜ਼ਮੀਨ ਤੇ ਨਹੀਂ ਆਉਂਦੇ।
ਨਹੀਂ, ਨਹੀਂ, ਇਹ
ਜਿਵੇਂ ਸ਼ਹਿਰ ਦੀਆਂ ਸੜਕਾਂ ਦਾ ਕੰਮ ਕੋਈ ਸ਼ੁਰੂ ਕਰਾਇਆ ਗਿਆ ਸੀ, ਬੰਦ ਕਰਾਤਾ ਗਿਆ।
ਨਹੀਂ, ਦੇਖੋ ਜੀ,
ਸੀਵਰੇਜ ਮਸ਼ੀਨਾਂ ਦਾ ਲਿਆ ਕੇ ਸ਼ੁਰੂ ਕਰਾਈਆਂ ਗਈਆਂ, 73 ਲੱਖ ਦੀਆਂ।
ਦੇਖੋ,
7-8 ਮਹੀਨੇ ਹੋ ਗਏ, ਨਾ ਉਹਦੇ ਬੰਦੇ ਰੱਖੇ ਗਏ, ਮਸ਼ੀਨਾਂ ਵਾਪਸ ਭੇਜ ਦਿੱਤੀਆਂ ਗਈਆਂ।
ਤੁਹਾਨੂੰ ਇੱਕ ਗੱਲ ਦੀ ਕਰਦੇ ਹਾਂ ਵੀ ਦੇਖੋ, ਜਿਹੜੀ ਆਪਣੇ ਘੰਟੇ ਘਰ ਦੇ ਨਾਲ ਵਾਲੀ ਜਿਹੜੀ ਸੜਕ ਹੈ, ਉਹਦਾ ਸੀਵਰੇਜ ਨਵਾਂ ਪਾਇਆ ਸੀ, ਔਰ ਜਦੋਂ ਕੋਈ ਸੀਵਰੇਜ ਨਵਾਂ ਪਾਇਆ ਜਾਂਦਾ ਹੈ, 6 ਮਹੀਨੇ ਤੱਕ ਉਹਦੇ ਉੱਤੇ ਆਪਾਂ ਸੜਕ ਨਹੀਂ ਬਣਾ ਸਕਦੇ, ਕਿਉਂਕਿ ਉਹਦੀ ਜਿਹੜੀ ਮਿੱਟੀ ਹੈ ਬਹੁਤ ਜ਼ਿਆਦਾ ਡੂੰਘੀ ਤੱਕ ਖੁਦਾਈ ਕੀਤੀ ਹੁੰਦੀ, ਔਰ 6 ਮਹੀਨੇ ਤੱਕ ਉਹ ਸਮਾਂ ਪੂਰਾ ਹੋ ਗਿਆ ਤੇ 5-4 ਦਿਨਾਂ ਦੇ ਵਿੱਚ ਹੀ ਉਹ ਜਿਹੜਾ ਕੰਮ ਸਟਾਰਟ ਹੋ ਜਾਣਾ। ਕਈ ਗਲੀਆਂ ਜਿਹੜੀਆਂ ਪੀਸੀ ਦੀਆਂ ਹੈਗੀਆਂ, ਲੁੱਕ ਵਾਲੀਆਂ ਗਲੀਆਂ ਬਣਨੀਆਂ, ਉਹ ਸਾਰੀਆਂ ਦਾ ਕੰਮ ਚਾਲੂ ਹੋ ਜਾਣਾ ਹੈ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਜਿਹੜੇ ਆ ਮਤੇ ਵੀ ਨਵੇਂ ਪਾਏ ਹੈ, ਆਉਣ ਵਾਲੇ ਦਿਨਾਂ ਵਿੱਚ ਸਾਰਾ ਕੰਮ ਸਟਾਰਟ ਹੋ ਜਾਣਾ, ਕੋਈ ਕੰਮ ਰਹਿਣਾ ਨਹੀਂ। ਸੀਵਰੇਜ ਦਾ ਜਿਹੜੀ ਮੇਨ ਸਮੱਸਿਆ ਹੈ, 2 ਮਿੰਟ ਵੀਰੇ, ਜਿਹੜਾ ਸੀਵਰੇਜ ਦਾ ਜਿਹੜਾ ਮੁੱਦਾ ਹੈ, ਉਹ ਬੜੀ ਤੇਜ਼ੀ ਦੇ ਨਾਲ ਕਰ ਰਹੇ ਹਾਂ, ਔਰ ਸੀਵਰੇਜ ਜਿਹੜਾ ਮਸਲਾ ਉਹ ਬੜੇ ਆਉਣ ਵਾਲੇ ਦਿਨਾਂ 'ਚ ਸਾਰਾ ਸਹੀ ਹੱਲ ਹੋ ਜਾਏਗਾ।
Thank you.
ਇੱਕ ਬੇਨਤੀ ਆਪਾਂ ਹੋਰ ਜ਼ਰੂਰ ਕਰਦੇ ਹਾਂ, ਜਿਹੜਾ ਇੱਥੇ ਬਾਹਰ ਦੇ ਵਿੱਚ ਸਪਲੀਮੈਂਟਰੀ ਏਜੰਡਾ ਜੋ ਪ੍ਰਧਾਨ ਜੀ ਵੱਲੋਂ ਉਹਨਾਂ ਦੀ ਮਨਜ਼ੂਰੀ ਨਾਲ ਲਾਇਆ ਗਿਆ ਹੈ, ਇਸ ਤਰ੍ਹਾਂ ਕਦੇ ਵੀ ਨਹੀਂ ਚੱਲਿਆ ਵੀ ਕਦੇ ਆ ਪਿਛਲੇ ਕੋਈ 6 ਮਹੀਨੇ ਦਾ ਹੀ ਸਮਾਂ ਸੀ, ਜਦੋਂ ਉਦੋਂ ਵੀ ਸਾਡੇ ਇਹ ਅਫੀਸਰ ਸਾਡੇ ਡਿਊਟੀ ਆਪਦੀ ਕਰਨ ਗਏ ਸੀ, ਉਦੋਂ ਵੀ ਇਹਨਾਂ ਦੇ ਖਿਲਾਫ ਕਿਸੇ ਨੇ ਬੋਲਿਆ ਸੀ, ਇਹਨਾਂ ਦੀ ਇਨਸਲਟ ਕੀਤੀ ਸੀ। ਉਦੋਂ ਵੀ ਅਸੀਂ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਸਾਡੇ ਸਟਾਫ ਦੀ ਫੇਵਰ ਕਰਨਾ ਸਾਡਾ ਫਰਜ਼ ਬਣਦਾ ਹੈ ਸਾਰੇ ਹਾਊਸ ਦਾ, ਔਰ ਉਹਨਾਂ ਦੇ ਉਹਦੇ ਹੱਕ ਦੇ ਵਿੱਚ ਏਜੰਡਾ ਪਾ ਕੇ ਐਸਐਸਪੀ ਸਾਹਿਬ ਨੂੰ ਉਦੋਂ ਮਿਲੇ ਵੀ ਸੀ ਵੀ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ। ਪਰ ਅੱਜ ਹੁਣ ਸਾਨੂੰ ਨਹੀਂ ਇਸ ਗੱਲ ਦੀ ਸਮਝ ਆਉਂਦੀ ਵੀ ਇਹ ਕੀ ਚੱਕਰ ਹੈ। ਜੇ ਕੋਈ ਸਾਡਾ ਮਾਨਯੋਗ ਸਾਡਾ ਜੇ ਐਮਸੀ ਕੋਈ ਹੈ, ਉਹਦਾ ਕੋਈ ਪਰਿਵਾਰ ਕੋਈ ਕੰਮ ਕਰਦਾ ਹੈ ਤੇ ਪਰ ਇਹ ਨਹੀਂ ਹੈਗਾ ਵੀ ਉਹ ਕਰੇ ਤਾਂ ਕਿਸੇ ਮੁਲਾਜ਼ਮ ਦੇ ਨਾਲ ਉਹਦਾ ਅਪਮਾਨ ਕਰੇ, ਉਹਦੀ ਇੱਜ਼ਤ ਨਾ ਕਰੇ ਜਾਂ ਉਹਦੇ ਨਾਲ ਹੀ ਮਿਸਬਿਹੇਵ ਕਰੇ, ਫਿਰ ਤਾਂ ਜੋ ਕਾਨੂੰਨੀ ਕਾਰਵਾਈ ਕਰਨੀ ਬਣਦੀ ਉਹ ਹੋਣੀ ਹੈ। ਪਰ ਇਹ ਤਰੀਕਾ ਗਲਤ ਹੈ ਇਹ ਪ੍ਰਧਾਨ ਜੀ ਨੂੰ ਵੀ ਡਬਲ ਪਾਲਿਸੀ ਨਹੀਂ ਕਰਨੀ।
ਜੀ। ਜੀ ਪ੍ਰਧਾਨ ਜੀ।
ਹਾਂਜੀ ਪ੍ਰਧਾਨ ਜੀ, ਕਿਸ ਗੱਲ ਨੂੰ ਲੈ ਕੇ ਅੱਜ ਮੀਟਿੰਗ ਕਾਫੀ ਲੰਬੀ ਚਲੀ ਗਈ ਜੀ?
ਬੜੇ ਲੰਬੇ ਏਜੰਡੇ ਸੀਗੇ ਅੱਜ, 30-40 ਏਜੰਡੇ ਸੀਗੇ, ਸਰਕਾਰੀ ਆਈਟਮਾਂ ਸੀਗੀਆਂ। ਸਾਰੇ ਆਈਟਮਾਂ ਨੂੰ ਤਕਰੀਬਨ ਸਭ ਨੂੰ ਸਰਬਸੰਮਤੀ ਨਾਲ ਪਾਸ ਕਰਤਾ ਗਿਆ। ਅਖੀਰ ਤੇ ਕੋਈ ਰੂਟੀਨ ਦੇ ਵਿੱਚ ਸਾਡੇ ਜਿਹੜੇ ਮਿਊਨਿਸਪਲ ਕੌਂਸਲ ਦੇ ਮੁਲਾਜ਼ਮ ਬੰਦੇ ਨੇ, ਜਿਵੇਂ ਕਿ ਉਹਨਾਂ ਦੀ ਡਿਊਟੀਆਂ ਲੱਗਦੀਆਂ ਨੇ, ਅਕਰੋਚਮੈਂਟ ਹਟਾਣਾ ਜਾਂ ਪੋਲੀਥਨ ਜਾਣਾ, ਰੂਟੀਨ ਵਿੱਚ ਉਹ ਆਪਣਾ ਕੰਮ ਕਰਨ ਗਏ ਸੀਗੇ ਤੇ ਇੱਕ 15-16 ਬੰਦਿਆਂ ਨੇ, ਮੈਂਬਰਸ ਨੇ ਕੋਈ ਸਾਈਨ ਕਰਕੇ ਪ੍ਰਧਾਨ ਜੀ ਨੂੰ ਮੀਟਿੰਗ 'ਚ ਐਪਲੀਕੇਸ਼ਨ ਦੇਤੀ। ਜਿਹੜੇ ਮੈਂਬਰ ਰੋਮੀ ਜੀ ਨੇ, ਉਹਨਾਂ ਦੀ ਮਿਸਿਜ਼ ਮੈਂਬਰ ਨੇ ਸਾਡੇ ਹਾਊਸ ਦੇ, ਬੜੇ ਅੱਛੇ ਆਦਰਨੀय ਮੈਂਬਰ ਨੇ ਸਾਡੇ। ਉਹਨਾਂ ਨੇ ਲਿਖ ਕੇ ਦਿੱਤਾ ਵੀ ਆਹ ਚੀਜ਼ ਜਿਹੜੀ ਹੈ ਨਾ ਵੀ ਸਾਡੇ ਖਿਲਾਫ ਭੇਦਭਾਵ ਨਾਲ ਇਹ ਕੰਮ ਕੀਤਾ ਗਿਆ। ਲੇਕਿਨ ਨਹੀਂ, ਸਾਡੇ ਜਿਹੜੇ ਮੁਲਾਜ਼ਮ ਨੇ ਰੂਟੀਨ 'ਚ ਗਏ ਨੇ ਉੱਥੇ। ਉਸ ਤੋਂ ਬਾਅਦ ਪ੍ਰਧਾਨ ਜੀ ਵੀ ਉਹਨਾਂ ਦੀ ਦੁਕਾਨ ਤੇ ਪਹੁੰਚੇ ਨੇ। ਮੈਂ ਪੁੱਛਿਆ ਉਹਨਾਂ ਪ੍ਰਧਾਨ ਜੀ, ਤੁਸੀਂ ਗਏ ਸੀਗੇ? ਤਾਂ ਗਏ ਸੀਗਾ, ਬਾਅਦ ਵਿੱਚ ਪਹੁੰਚਿਆ ਮੈਂ। ਜੇ ਇਸ ਤਰ੍ਹਾਂ ਦੀ ਗੱਲ ਸੀ, ਉੱਥੇ ਬਿਠਾ ਕੇ ਪ੍ਰਧਾਨ ਜੀ ਨੂੰ ਨਿਬੇੜ ਦੇਣੀ ਚਾਹੀਦੀ ਸੀ। ਲੰਬਾ ਕੀਤਾ, ਲੇਕਿਨ ਅੱਜ ਉਹ ਕਹਿੰਦੇ ਨੇ ਵੀ ਇਹਨਾਂ ਦੇ ਖਿਲਾਫ ਕਾਰਵਾਈ ਪਾਈ ਜਾਵੇ। ਦੇਖੋ, ਸਰਕਾਰ ਦਾ ਕਾਨੂੰਨ ਬਣਿਆ, ਅਸੀਂ ਮਿਊਨਿਸਪਲ ਕੌਂਸਲ, ਸਾਨੂੰ ਲੋਕੀ ਚੁਣ ਕੇ ਭੇਜਦੇ ਆ ਕਮੇਟੀ ਦੇ ਵਿੱਚ ਲੋਕਾਂ ਦੀ ਰੱਖਿਆ ਕਰਨ ਵਾਸਤੇ, ਕਮੇਟੀ ਦੀ ਰੱਖਿਆ ਕਰਨ ਵਾਸਤੇ। ਸਰਕਾਰ ਦੇ ਕਾਨੂੰਨ ਦੇ ਖਿਲਾਫ ਅਸੀਂ ਏਜੰਡਾ ਪਾਸ ਨਹੀਂ ਕਰਾਂਗੇ। ਮੈਂ ਇਹ ਕਿਹਾ, ਕੋਈ ਏਜੰਡਾ ਪਾਸ ਕਰਨਾ, ਅਸੀਂ ਉਹਦੇ ਖਿਲਾਫ ਲਿਖਾਵਾਂਗੇ ਜੀ, ਸਰਕਾਰ ਦੇ ਕਾਨੂੰਨ ਦੇ ਖਿਲਾਫ ਨਹੀਂ ਜਾ ਸਕਦੇ, ਕਿਉਂਕਿ ਮੁਲਾਜ਼ਮ ਸਾਡੇ ਜੋ ਕਰਦੇ ਆ ਸਹੀ ਕੀਤੇ। ਅਸੀਂ ਭੇਜੇ ਆ, ਉਹ ਗਏ ਰੂਟੀਨ ਦੇ ਵਿੱਚ ਮਾਰਕੀਟ 'ਚ ਗਏ ਆ, ਇੱਕ ਇਕੱਲੇ ਹੁੰਦੀ ਨਹੀਂ, ਸੱਤ ਅੱਠ ਦੁਕਾਨਾਂ ਤੇ ਗਏ ਆ, ਜਿਹੜਾ ਪੋਲੀਥੀਨ ਚੱਕ ਕੇ ਲਿਆ। ਇਸ ਕਰਕੇ ਥੋੜੀ ਮੀਟਿੰਗ ਲੰਬੀ ਹੋਈ, ਲੇਕਿਨ ਅਖੀਰ ਤੇ ਉਹਦਾ ਰਸਤਾ ਇਹ ਹੈ, ਪ੍ਰਧਾਨ ਜੀ ਨੇ ਕੱਢਿਆ ਵੀ ਇਹਦਾ ਨੰਬਰ ਲਵਾ ਲਓ, ਜਿਹੜੀ ਦਰਖਾਸਤ ਇਹਨੂੰ ਰੱਖ ਲਓ, ਪੰਜ ਛੇ ਮੈਂਬਰ ਕੋਈ ਬਣਾ ਤੇ ਇਕੱਠੇ ਜਿਹੜੇ ਵੀ ਆ ਜਿਹੜੇ ਬੈਠ ਕੇ ਹਫਤੇ ਦੇ ਵਿੱਚ ਡਿਸਾਈਡ ਕਰਨਗੇ, ਉਹ ਕਰਨਗੇ। ਲੇਕਿਨ ਮੈਂ ਕਿਹਾ ਏਜੰਡੇ ਦੇ ਵਿੱਚ ਲਿਆਓਗੇ, ਅਸੀਂ ਇਹਦੇ ਨਾਲ ਸਹਿਮਤ ਨਹੀਂ ਹੈਗੇ, ਅਸੀਂ ਸਰਕਾਰ ਦੇ ਖਿਲਾਫ ਨਹੀਂ। ਏਜੰਡੇ 'ਚ ਆਈਟਮ ਨਹੀਂ ਆਉਣੀ ਚਾਹੀਦੀ ਮੀਟਿੰਗ ਵਿੱਚ, ਨੌਨ ਏਜੰਡਾ ਆਈਟਮ ਪਾਉਂਦੇ ਸੀ, ਉਹ ਅਸੀਂ ਨਹੀਂ ਲਿਆਂਤੀ। ਔਰ ਜੋ ਇਹਨਾਂ ਨੇ ਫੈਸਲਾ ਕੀਤਾ, ਉਹ ਆਪਣੀ ਕਮੇਟੀ ਬਣਾਈ ਹੈ ਜਿਹੜੀ ਹਫਤੇ ਦੇ ਵਿੱਚ ਆਦਾ ਫੈਸਲਾ ਕਰਾਂਗੀ। ਲੇਕਿਨ ਮੈਂ ਫਿਰ ਬਾਰ-ਬਾਰ ਕਹਿਣਾ, ਸਰਕਾਰ ਜੋ ਕਾਨੂੰਨ ਬਣਾਉਂਦੀ ਹੈ, ਅਸੀਂ ਮਿਊਨਿਸਪਲ ਕਮੇਟੀ ਚੁਣ ਕੇ ਆਏ ਹਾਂ, ਸਰਕਾਰ ਦੇ ਅਸੀਂ ਨੁਮਾਇੰਦੇ ਹਾਂ, ਅਸੀਂ ਸਰਕਾਰ ਦੇ ਖਿਲਾਫ ਨਹੀਂ ਜਾਵਾਂਗੇ।
ਜੀ।
ਸ਼ਹਿਰ ਦੇ ਵਿਕਾਸ ਵਾਸਤੇ ਕਿਹੜਾ ਏਜੰਡਾ ਪਾਇਆ ਜੀ ਅੱਜ?
ਵਿਕਾਸ ਵਾਸਤੇ 10-12 ਆਈਟਮਾਂ ਸੀਗੀਆਂ। ਕੁਝ ਗ੍ਰਿਲਾਂ ਬਣਾਉਣੀਆਂ ਨੇ, ਕੁਝ ਜਾਲੀਆਂ ਲਗਾਉਣੀਆਂ ਨੇ, ਕੁਝ ਟਰੀ ਗਾਰਡ ਹੈ ਇਸ ਤਰ੍ਹਾਂ ਦੀਆਂ, ਕੁਝ ਸਾਡੇ ਜਿਹੜੀ ਸ਼ਹਿਰ ਦੀ ਮੇਨ ਸੜਕਾਂ ਨੇ ਉਹਨਾਂ ਦੇ ਪੀਸੀ ਲੁੱਕ ਬਜਰੀ ਹੋਣੀ ਹੈ, 40 ਲੱਖ ਦਾ ਇੱਕ, 45 ਲੱਖ ਦਾ, ਦੋ ਇਸ ਤਰ੍ਹਾਂ ਦੇ ਪਾਏ ਆ।
ਪਾਏ, ਕਾਫੀ ਪਾਏ।
ਤੇ ਉਹ ਕਰਕੇ ਇਸ ਤਰ੍ਹਾਂ ਦੀ ਆਈਟਮ ਜਿਹੜੀ ਸਰਬਸੰਮਤੀ ਨਾਲ ਸਾਰਿਆਂ ਨੇ ਪਾਸ ਕੀਤੇ ਨੇ ਕਿ ਸ਼ਹਿਰ ਦੀ ਡਿਵੈਲਪਮੈਂਟ ਤਾਂ ਹੋਣੀ ਚਾਹੀਦੀ ਹੈ, ਉਹ ਸਾਰੇ ਅਸੀਂ
ਇੱਕ ਸਰ, ਇਹ ਜਿਹੜਾ ਸੀਵਰੇਜ ਦੀ ਜਾਮ ਦਾ ਮੁੱਦਾ ਬਣਿਆ ਹੋਇਆ ਹੈ, ਇਹ ਕਹਿੰਦੇ ਨੇ ਵੀ ਟੈਂਡਰ ਤਾਂ ਹੋਏ ਨੂੰ 8 ਮਹੀਨੇ ਹੋ ਗਏ ਨੇ, ਪਰ ਉਹ ਸਫਾਈ ਨਹੀਂ ਹੋ ਰਹੀ, ਉਹਦੇ ਬਾਰੇ 'ਚ।
ਨਹੀਂ, ਟੈਂਡਰ ਜਿਹੜੀ ਸ਼ਹਿਰ ਦਾ ਕੰਮ ਹੈ ਸੀਵਰੇਜ ਦਾ, ਉਹ ਐਕਚੁਅਲੀ ਕੀ ਹੈ ਵੀ ਕੰਮ ਮਸ਼ੀਨਾਂ ਇੱਕ ਵਾਰੀ ਪਿੱਛੇ ਆਈਆਂ ਸੀ, ਅੱਜ ਤੋਂ ਥੋੜ੍ਹੀ ਦੇਰ ਪਹਿਲੇ ਆਈਆਂ ਸੀਗੀਆਂ, ਉਹਨਾਂ ਦੇ ਜਿਹੜਾ ਪੈਸਾ ਪਾਸ ਕੀਤਾ ਸੀ ਉਹ ਕਰਕੇ ਚਲੀ ਗਈਆਂ।
ਉਹ ਕੰਮ ਹੀ ਸ਼ੁਰੂ ਨਹੀਂ ਹੋਇਆ ਸਰ।
ਲੇਕਿਨ ਸੀਵਰੇਜ ਐਸੀ ਪ੍ਰੋਬਲਮ ਹੈ ਕਿਉਂਕਿ ਸਾਡੇ ਸ਼ਹਿਰ ਦੇ ਵਿੱਚ ਸਾਡੇ ਐਮਸੀ ਸਾਹਿਬਾਨ ਨੇ ਜਿਹੜੇ ਕਿ ਲੋਕ ਕਹਿਣ ਤੇ ਅਸੀਂ ਨਾਲੀਆਂ ਬੰਦ ਕਰ ਦਿੰਦੇ ਹਾਂ, ਪਾਈਪਾਂ ਪਾ ਦਿੰਦੇ ਹਾਂ ਵਿੱਚ। ਉਹ ਕੀ ਹੈ ਵੀ ਜਿਹੜਾ ਪਾਈਪਾਂ ਰਾਹੀਂ ਜਿਹੜਾ ਗੰਦ ਹੈ ਨਾ ਸਾਰਾ, ਉਹ ਇੱਕ ਜਗ੍ਹਾ ਉਹਦੇ ਚੈਂਬਰਾਂ ਦੇ ਇਕੱਠਾ ਹੋ ਜਾਂਦਾ ਹੈ। ਉਹ ਫਿਰ ਦੁਬਾਰਾ ਪ੍ਰੋਬਲਮ ਖੜੀ ਹੁੰਦੀ ਹੈ। ਇੱਕ ਵਾਰ ਦੁਬਾਰਾ ਫਿਰ ਪ੍ਰੋਬਲਮ ਹੈ, ਇਹਨੂੰ ਫਿਰ ਦੁਬਾਰਾ ਅਸੀਂ ਐਮਐਲਏ ਸਾਹਿਬ ਨਾਲ ਡਿਸਕਸ਼ਨ ਹੋਈ ਇਸ ਗੱਲ ਦੀ।
ਫਿਰ ਉਹਦੇ ਵਾਸਤੇ ਤਾਂ ਜਾਲੀਆਂ
ਹਾਂ, ਜਾਲੀਆਂ ਦੇ।
ਤੇ ਜਾਲੀਆਂ ਬਣਾ ਰਹੇ ਹਾਂ, ਜਾਲੀਆਂ ਲਗਾਵਾਂਗੇ ਉਹਨਾਂ ਤੇ ਜਿਹੜੀ ਜਾਲੀਆਂ ਦੀ ਸ਼ੋਰਟੇਜ ਹੈ, ਤਾਂ ਕਿ ਜਿਹੜਾ ਗੰਦ ਹੈ ਉਹ ਸੀਵਰੇਜ 'ਚ ਨਾ ਜਾਵੇ। ਔਰ ਸੀਵਰੇਜ ਐਮਐਲਏ ਸਾਹਿਬ ਨਾਲ ਡਿਸਕਸ਼ਨ ਹੋਈ ਸੀਗੀ, ਐਮਐਲਏ ਸਾਹਿਬ ਨੇ ਭਰੋਸਾ ਦਵਾਇਆ, ਜਿੰਨਾ ਵੀ ਸ਼ਹਿਰ ਦੇ ਵਿੱਚ ਸੀਵਰੇਜ ਜਿੱਥੇ ਸਾਹਮਣੇ ਦੁਬਾਰਾ ਉਹਨਾਂ ਨੂੰ ਮਸ਼ੀਨਾਂ ਬੁਲਾ ਕੇ ਦੁਬਾਰਾ ਉਹਨੂੰ ਸਾਫ਼ ਕਰਾਇਆ ਜਾਏ।
ਜੀ ਪ੍ਰਧਾਨ ਜੀ।
ਕਿਸ ਕਿਸ ਤਰ੍ਹਾਂ ਦੇ ਏਜੰਡੇ ਰੱਖੇ ਗਏ ਤੇ ਕੀ ਲੱਗਦਾ ਵੀ ਸ਼ਹਿਰ ਦੇ ਕੰਮ ਹੋਣਗੇ ਹੁਣ ਜੀ?
ਹਾਂਜੀ, ਅੱਜ ਬਹੁਤ ਸਾਰੇ ਏਜੰਡੇ, ਜਿਵੇਂ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਕੋਈ ਸੜਕਾਂ ਦੇ, ਸੀਵਰੇਜ ਦੇ, ਅੱਜ ਸਾਰੇ ਡਿਸਕਸ਼ਨ ਹੋ ਕੇ ਆਲਮੋਸਟ ਸਾਰੇ ਪਾਸ ਹੋਏ ਨੇ। ਕੁਝ ਚੀਜ਼ਾਂ ਨੂੰ ਟਾਈਮ ਲੱਗਦਾ ਹੈ, ਜਿਵੇਂ ਤੁਸੀਂ ਅੰਕਲ ਨੇ ਹੁਣੇ ਦੱਸਿਆ ਕਿ ਸੀਵਰੇਜ ਦੇ ਟਾਈਮ ਪੀਰੀਅਡ ਬਾਅਦ ਹੀ ਇੱਕ ਸੜਕ ਸ਼ੁਰੂ ਹੁੰਦੀ ਹੈ। ਇਸ ਲਈ ਅਸੀਂ ਲੋਕਾਂ ਨੂੰ ਇਹੀ ਕਹਿੰਦੇ ਹਾਂ ਕਿ ਇੱਕਦਮ ਪੈਨਿਕ ਨਾ ਹੋਣ ਕਿ ਇਹ ਕੰਮ ਨਹੀਂ ਹੋ ਰਿਹਾ, ਉਹ ਕੰਮ ਨਹੀਂ ਹੋ ਰਿਹਾ। ਸਾਰੀ ਚੀਜ਼ਾਂ ਪ੍ਰੋਸੈਸ ਵਾਈਜ਼ ਟਾਈਮਲੀ ਪੂਰੀਆਂ ਹੋਣਗੀਆਂ।
ਸੀਵਰੇਜ ਦੀ ਸਮੱਸਿਆ ਨੂੰ ਲੈ ਕੇ ਸ਼ਹਿਰ ਕਾਫੀ ਪਰੇਸ਼ਾਨ ਹੈਗਾ, ਭਾਵੇਂ ਡੈੱਡ ਹਾਊਸ ਰੋਡ ਹੋਵੇ, ਅੰਨੀ ਦਿੱਲੀ ਹੋਵੇ, ਹੋਰ ਵੀ ਸ਼ਹਿਰ ਦੇ ਜਿੰਨੇ ਮਹੱਲੇ ਹੈਗੇ ਨੇ ਸਾਰਿਆਂ 'ਤੇ। ਨਗਰ ਕੌਂਸਲ ਇਹਦਾ ਕੋਈ ਹੱਲ ਨਿਕਾਲ ਰਹੀ ਹੈ?
ਤੁਹਾਡੀ ਗੱਲ ਬਿਲਕੁਲ ਠੀਕ ਹੈ ਜੀ, ਸ਼ਹਿਰ 'ਚ ਸੀਵਰੇਜ ਸਿਸਟਮ ਦਾ ਤਾਂ ਬਹੁਤ ਮਾੜਾ ਹਾਲ ਹੈ। ਉਹਦੇ ਵਾਸਤੇ ਵੱਖ-ਵੱਖ ਟਾਈਮ 'ਤੇ ਅਸੀਂ ਟੈਂਡਰ ਲਾਏ ਗਏ, ਉਸ ਤੋਂ ਬਾਅਦ ਠੇਕੇਦਾਰ ਵਰਕ ਆਰਡਰ ਵੀ ਲੈ ਕੇ ਜਾ ਚੁੱਕਿਆ ਹੈ, ਪਰ ਠੇਕੇਦਾਰ ਨੇ ਨਾ ਤਾਂ ਉਹ ਕੰਮ ਸ਼ੁਰੂ ਕਰਦਾ ਤੇ ਨਾ ਹੀ ਉਹਨੂੰ ਕੋਈ ਬੰਦੇ ਦਿੱਤੇ। ਅਸੀਂ ਇਸ ਕਰਕੇ ਅੱਜ ਮੀਟਿੰਗ 'ਚ ਇਹੀ ਮੇਨ ਮੁੱਦਾ ਸੀਗਾ ਵੀ ਜਿਸ ਬੰਦੇ ਨੂੰ ਟੈਂਡਰ ਦਿੱਤਾ ਗਿਆ ਜਾਂ ਵਰਕ ਆਰਡਰ ਲੈ ਕੇ ਉਹਨੂੰ 6 ਮਹੀਨੇ ਹੋ ਗਏ, ਜੋ ਬੰਦੇ ਹੀ ਦੇ ਸਕਦਾ, ਜੇ ਸੀਵਰੇਜ ਸਫਾਈ ਨਹੀਂ ਕਰਦਾ, ਕਿਉਂ ਉਹਨਾਂ ਦਾ ਟੈਂਡਰ ਕੈਂਸਲ ਕੀਤਾ ਜਾਵੇ ਜਾਂ ਉਹਨੂੰ ਬਲੈਕ ਲਿਸਟ ਕੀਤਾ ਜਾਵੇ। ਐਸੇ ਪਿੱਛੇ ਈਓ ਸਾਨੂੰ ਕਿਹਾ ਵੀ ਉਸ ਬੰਦੇ ਨੂੰ ਸ਼ੋਅ ਕਾਜ਼ ਨੋਟਿਸ ਦਿਓ ਜਾਂ ਤਾਂ ਬੰਦੇ ਦੇਵੇ, ਕਿਉਂਕਿ ਬਰਸਾਤੀ ਸੀਜ਼ਨ ਉੱਪਰ ਸਿਰ ਤੇ ਹੈ। ਜੇ ਸੀਵਰੇਜ ਸਿਸਟਮ ਨਹੀਂ ਕਲੀਅਰ ਹੋਏਗਾ ਤਾਂ ਸ਼ਹਿਰ ਦਾ ਬਹੁਤ ਮਾੜਾ ਹਾਲ ਹੋਣ ਵਾਲਾ ਹੈ।
ਜੀ।
ਇਹ ਜਿਨ੍ਹਾਂ ਨੂੰ ਟੈਂਡਰ ਦਿੱਤਾ ਗਿਆ, ਉਹ ਸੱਤਾ ਪਕਸ਼ ਦੇ ਹੈਗੇ ਨੇ ਜਾਂ ਐਵੇਂ ਪ੍ਰਾਈਵੇਟ ਕੋਈ ਐਂਟੀਟੀ ਹੈਗੀ ਹੈ?
ਦੇਖੋ, ਇਹ ਤਾਂ ਕੋਈ ਕੀਮਤੀ ਨਾਮ ਕੀ ਕੀਮਤ ਨਾਮ ਦਾ ਹੈ ਬੰਦਾ, ਹੁਣ ਉਹਦਾ ਮਾਲਕ ਕੌਣ ਸਾਨੂੰ ਪਤਾ ਨਹੀਂ। ਕੀਮਤੀ ਨਾਮ ਦੇ ਨਾਂ ਦਾ ਕੋਈ ਬੰਦਾ ਹੈਗਾ ਜਿਹੜਾ ਟੈਂਡਰ ਲੈ ਕੇ ਗਿਆ, ਉਹਨੇ ਮਾਰਚ ਦਾ ਵਰਕ ਆਰਡਰ ਲੈ ਕੇ ਗਿਆ ਹੋਇਆ, ਉਹਨੇ ਮਾਰਚ 'ਚ ਬੰਦੇ ਦੇਣੇ ਸੀ ਸੀਵਰੇਜ ਸਫਾਈ ਵਾਸਤੇ, ਪਰ ਅੱਜ
ਸਰ, ਤੁਹਾਡੇ ਕਹਿਣ ਦੇ ਅਨੁਸਾਰ ਤਾਂ ਕਈ ਮਹੀਨੇ ਬੀਤ ਚੁੱਕੇ ਨੇ ਇਸ ਗੱਲ ਨੂੰ।
ਬਿਲਕੁਲ ਬਿਲਕੁਲ ਜੀ,
ਤੁਸੀਂ ਪਹਿਲਾਂ ਇਹ ਨੋਟਿਸ 'ਤੇ ਲਿਆਏ ਹੋ ਈਓ ਸਾਹਿਬ ਦੇ ਜਾਂ ਪ੍ਰਧਾਨ ਜੀ ਦੇ ਜਾਂ ਕਿਸੇ?
5 ਮਿੰਟ ਕਰ।
ਸਾਡੇ ਨੋਟਿਸ ਦੇ ਬਾਵਜੂਦ ਥੋੜ੍ਹੇ ਦਿਨ ਪਹਿਲੇ ਐਮਐਲਏ ਸਾਹਿਬ ਖੁਦ ਕਮੇਟੀ ਆਏ ਸੀ, ਉਹਨਾਂ ਨੇ ਵੀ ਇਸ ਚੀਜ਼ ਤੇ ਗੌਰ ਕੀਤਾ ਵੀ ਜਿਹਨੂੰ ਠੇਕਾ ਦਿੱਤਾ ਉਹ ਕੰਮ ਕਿਉਂ ਨਹੀਂ ਕਰ ਰਿਹਾ, ਉਹਨੂੰ ਠੇਕੇਦਾਰ ਨੂੰ ਬੁਲਾਇਆ ਜਾਵੇ, ਪਰ ਉਸ ਗੱਲ ਦਾ ਗੌਰ ਹਜੇ ਤੱਕ ਨਹੀਂ ਹੋਇਆ। ਉਹ ਵੀ ਅਸੀਂ ਅੱਜ ਕਮੇਟੀ ਹਾਊਸ ਨੇ ਵੀ ਕਿਹਾ ਈਓ ਸਾਹਿਬ ਨੂੰ ਕਿ ਉਸ ਬੰਦੇ ਨੂੰ ਬੁਲਾਓ, ਜਾਂ ਤਾਂ ਬੰਦੇ ਦੇਵੇ ਜਾਂ ਉਹਨੂੰ ਬਲੈਕ ਲਿਸਟ ਕਰੋ। ਜੇ ਸੀਵਰੇਜ ਹੁਣ ਨਾ ਸਾਫ਼ ਹੋਏਗਾ ਤਾਂ ਫਿਰ ਫਾਇਦਾ ਕੀ ਹੈ?
ਠੀਕ ਹੈ ਜੀ।
ਠੀਕ ਹੈ ਜੀ, ਧੰਨਵਾਦ।
ਹਾਂਜੀ, ਅੱਜ ਕਿਸ ਕਿਸ ਗੱਲ ਨੂੰ ਲੈ ਕੇ ਮੀਟਿੰਗ ਵਿੱਚ ਮੁੱਦੇ ਰੱਖੇ ਗਏ ਤੇ ਕਿਹੜੇ ਕਿਹੜੇ ਮਤੇ ਪਾਸ ਹੋਏ, ਚਾਰਾ ਸਾਹਿਬ?
ਦੇਖੋ ਜੀ, ਫਾਜ਼ਿਲਕਾ ਦੇ ਕਮੇਟੀ ਦੀ ਮੀਟਿੰਗ ਸੀਗੀ। ਉਹ ਮੀਟਿੰਗ ਦੇ ਵਿੱਚ ਜਿਹੜੇ ਸ਼ਹਿਰ ਦੇ ਮਤਲਬ ਵਿਕਾਸ ਵਾਸਤੇ ਜਿਹੜੇ ਏਜੰਡੇ ਸੀਗੇ, ਲਗਭਗ ਸਾਰੇ ਹੀ ਸਰਬਸੰਮਤੀ ਨਾਲ ਪਾਸ ਹੋਏ ਨੇ। ਜੋ ਵੀ ਸੀਵਰੇਜ ਦੇ ਸੀ, ਵਾਟਰ ਪਾਈਪ ਦੇ ਸੀ, ਹਰ ਤਰ੍ਹਾਂ ਦੇ ਸਰਬਸੰਮਤੀ ਨਾਲ ਸਾਰੇ ਏਜੰਡੇ ਪਾਸ ਕੀਤੇ ਗਏ।
ਮੀਟਿੰਗ ਕਾਫੀ ਲੰਬੀ ਚੱਲੀ, ਕਾਫੀ ਸ਼ੋਰ ਸ਼ਰਾਬੇ ਦੇ ਵਜ੍ਹਾ ਬਾਹਰ ਤੱਕ ਜਾਂਦੀਆਂ ਸੀ।
ਨਹੀਂ ਜੀ, ਕੋਈ ਦੇਖੋ, ਇੱਕ ਆਪਸ 'ਚ ਕੋਈ ਸਾਡੇ ਪਰਿਵਾਰਿਕ ਵੀ ਸਮਝੋ ਇੱਕ ਡਿਸਪਿਊਟ ਜਿਹੜਾ ਕਿ ਸਾਹਮਣੇ ਆਇਆ ਹੈ, ਕਿਉਂਕਿ ਮੈਂ ਚੰਡੀਗੜ੍ਹ ਗਿਆ ਸੀ, ਮੈਂ ਤਾਂ ਆਪ ਕੱਲ੍ਹ ਪਰਸੋਂ ਹੀ ਇੱਥੇ ਪਹੁੰਚਿਆ ਤੇ ਮੀਟਿੰਗ 'ਚ ਹੀ ਸਾਨੂੰ ਪਤਾ ਲੱਗਿਆ ਹੈ ਕਿ ਇਸ ਤਰ੍ਹਾਂ ਇੱਕ MC ਦੇ ਨਾਲ ਮਤਲਬ ਕਿ ਕਿਸੇ ਮੁਲਾਜ਼ਮ ਦਾ ਆਪਸ 'ਚ ਡਿਸਪਿਊਟ ਹੋਇਆ, ਕਿਉਂਕਿ ਆਪਦੀ ਜਗ੍ਹਾ ਜਿਹੜੀ ਦੋਵਾਂ ਦੀ ਅਸੀਂ ਗੱਲਾਂ ਸੁਣੀਆਂ ਨੇ, ਉਹ ਆਪਦੀ ਜਗ੍ਹਾ 'ਤੇ ਜਿਹੜੇ ਮੁਲਾਜ਼ਮ ਸੀ ਉਹ ਆਪਦੀ ਡਿਊਟੀ ਕਰ ਰਹੇ ਸੀਗੇ ਤੇ ਉਹਨਾਂ ਨੇ ਆਪਦਾ ਪੱਖ ਰੱਖਿਆ, ਤੇ ਜਿਹੜਾ ਸਾਡੇ MC ਨਾਲ ਹੋਇਆ ਉਹ ਵੀ ਆਪਦੀ ਜਗ੍ਹਾ ਸੀਗਾ ਵੀ ਸਾਡੇ ਨਾਲ ਕੋਈ ਪੋਲੀਟੀਕਲ ਮਤਲਬ ਵਾਸਤੇ ਕੀਤਾ ਗਿਆ ਹੈ। ਉਹ ਅਸੀਂ ਸਾਰਾ ਬੈਠ ਕੇ ਮਤਲਬ ਕਹਿੰਦਾ ਦੋਵਾਂ ਦੀ ਗੱਲਾਂ ਸੁਣਨੀਆਂ ਤੇ ਇੱਕ ਅਸੀਂ ਚਾਰ ਪੰਜ ਮੈਂਬਰੀ ਕਮੇਟੀ ਬਣਾਈ ਹੈ। ਉਹ ਕਮੇਟੀ 'ਚ ਅਸੀਂ ਇੱਕ ਦੋ ਮੀਟਿੰਗਾਂ ਕਰਾ ਕੇ ਆਪਸ 'ਚ ਅਸੀਂ ਚਾਹੁੰਦੇ ਹਾਂ ਵੀ ਇਹ ਚੀਜ਼ ਇੱਥੇ ਵਿੱਚ ਮਤੇ 'ਚ ਨਾ ਲਿਆਂਦੀ ਜਾਵੇ, ਤਾਂ ਕਿ ਕੱਲ੍ਹ ਨੂੰ ਆਪਸ 'ਚ ਅਸੀਂ ਐਮਸੀ ਵੰਡੇ ਜਾਈਏ ਤੇ ਕੱਲ੍ਹ ਨੂੰ ਫਿਰ ਅਸੀਂ ਅਫਸਰਾਂ ਕੋਲ ਵੀ ਕੰਮ ਲੈਣਾ ਹੈ ਤੇ ਅਫਸਰਾਂ ਦੇ ਖਿਲਾਫ ਅਸੀਂ ਕੋਈ ਚੀਜ਼ ਦਾ ਅਸੀਂ ਮਤਾ ਪਾ ਕੇ ਕਰੀਏ। ਅਸੀਂ ਚਾਹੁੰਦੇ ਵੀ ਅਸੀਂ ਐਮਸੀ ਨੂੰ ਨਹੀਂ ਛੱਡ ਸਕਦੇ। ਐਮਸੀ ਵੀ ਆਪਦੀ ਜਗ੍ਹਾ ਜਿਹੜਾ ਉਹਦਾ ਸੀਗਾ, ਉਹ ਆਪਦਾ ਉਹਨੇ ਸਹੀ ਦੱਸਿਆ। ਤੇ ਇਸ ਕਰਕੇ ਅਸੀਂ ਆਪਸ ਇਹਨਾਂ ਦੋਵਾਂ ਦੀ ਜਿਹੜੀ ਗੱਲਾਂ ਸੁਣ ਲਈਆਂ ਨੇ, ਹੁਣ ਅਸੀਂ ਆਪਦਾ ਦੋ ਚਾਰ ਸਿਟਿੰਗਾਂ ਕਰਕੇ ਅਸੀਂ ਆਪਸ 'ਚ ਇਹਦਾ ਬਣਾਉਣ ਦੀ ਕੋਸ਼ਿਸ਼ ਕਰਾਂਗੇ ਵੀ।
ਹਾਊਸ 'ਚ ਮਤੇ ਪੈ ਜਾਂਦੇ ਨੇ, ਟੈਂਡਰ ਲੱਗ ਜਾਂਦੇ ਨੇ, ਸਾਰਾ ਕੁਝ ਹੋ ਜਾਂਦਾ, ਪਰ ਸ਼ਹਿਰ 'ਚ ਗਰਾਊਂਡ ਲੈਵਲ ਤੇ ਉਹ ਕਿਤੇ ਦਿਖਾਈ ਨਹੀਂ ਦਿੰਦੇ। ਚਾਹੇ ਸਟਰੀਟ ਲਾਈਟ ਹੈ, ਸਫਾਈ ਦਾ ਹੈਗਾ, ਸੀਵਰੇਜ ਦਾ ਹੈਗਾ, ਜਿਹੜੀਆਂ ਸੜਕਾਂ ਬਣਨੀਆਂ ਸ਼ੁਰੂ ਹੋ ਗਈਆਂ ਸੀਗੀਆਂ ਉਹ ਵਿੱਚੇ ਪਈਆਂ ਨੇ। ਇਸ ਤਰ੍ਹਾਂ ਦੇ ਮਤਿਆਂ ਇਸ ਬਾਰੇ ਵੀ ਕੋਈ ਗੱਲ ਹੋਈ ਹੈ?
ਜਿਹੜੀ ਤੁਸੀਂ ਕਹਿੰਦੇ ਨਾ ਮੀਟਿੰਗ ਜਿਹੜੀ ਲੰਬੀ ਹੋਈ ਹੈ, ਉਹ ਲੰਬੀ ਮੀਟਿੰਗ ਸਿਰਫ ਇਸ ਬਣਾ ਤੇ ਹੀ ਹੋਈ ਹੈ ਵੀ ਸਾਡੇ ਸਾਰੇ ਐਮਸੀ ਐਸਸੀ ਤੇ ਮਤਲਬ ਕਿ ਸਾਨੂੰ ਇਹ ਵੀ ਮਤੇ ਤਾਂ ਸਾਡੇ ਪਾਸ ਕਰ ਲੈਂਦੇ ਹਾਂ ਅਸੀਂ, ਪਰ ਉਹ ਨਹੀਂ ਹੋ ਰਿਹਾ। ਵਾਕਈ ਇਹ ਤੁਹਾਡੀ ਗੱਲ ਸਹੀ ਹੈ ਔਰ ਅਸੀਂ ਰੋਜ਼ ਜਵਾਬਦੇਹ ਹੁੰਦੇ ਹਾਂ ਪਬਲਿਕ ਨੂੰ ਬਈ।
ਤੁਸੀਂ ਲੀਡਰ ਆਫ ਓਪੋਜੀਸ਼ਨ ਹੋ ਨਗਰ ਕੌਂਸਲ ਦੇ ਵਿੱਚ, ਤੁਹਾਨੂੰ ਕੀ ਲੱਗਦਾ ਹੈ?
ਨਹੀਂ ਦੇਖੋ, ਮਤਲਬ ਕਹਿੰਦਾ ਇਸ ਚੀਜ਼ ਦਾ ਅਸੀਂ ਹੁਣ ਜਿਹੜੀ ਅੱਜ ਮੀਟਿੰਗ ਦੇ ਵਿੱਚ ਮੇਨ ਸਾਡਾ ਮੁੱਦਾ ਹੀ ਇਹ ਰਿਹਾ, ਜਿਹੜੀ ਆ ਮੀਟਿੰਗ ਦੀ ਜਿਹੜਾ ਸੀਗਾ ਮਸਲਾ, ਇਹ ਤਾਂ ਲਾਸਟ ਦੇ 10-15 ਮਿੰਟ ਹੀ ਹੋਇਆ। ਜ਼ਿਆਦਾ ਸਾਰੇ ਐਮਸੀ ਇਸ ਚੀਜ਼ ਤੋਂ ਨਾਰਾਜ਼ ਨੇ ਬਈ ਜਿਹੜਾ ਵੀ ਕੰਮ ਧਰਾਤਲ ਤੇ ਨਹੀਂ ਹੋ ਰਿਹਾ ਕੰਮ, ਮਤਲਬ ਕਹਿੰਦਾ ਮਤੇ ਪਾਸ ਕਰੀ ਜਾਓ, ਕਰੀ ਚਲੋ। ਉਹਦੇ 'ਚ ਸਾਨੂੰ ਅੱਜ ਅਸੀਂ ਪ੍ਰਧਾਨ ਜੀ ਨੂੰ ਵੀ ਇਹ ਗੱਲ ਕਹੀ ਕਿ ਪ੍ਰਧਾਨ ਜੀ, ਇਸ ਤਰ੍ਹਾਂ ਜ਼ਿਆਦਾ ਕੰਮ ਕਰਾਓ ਨਹੀਂ ਤਾਂ ਮਤੇ ਪਾਉਣ ਦਾ ਕੀ ਫਾਇਦਾ?
ਦੂਜੀ ਗੱਲ ਤੁਸੀਂ ਕਹੀ ਵੀ ਅਸੀਂ ਅਫਸਰਾਂ ਕੋਲੋਂ ਕੰਮ ਲੈਣਾ ਕਰ ਰਹੇ ਹਾਂ, ਮਤਲਬ ਅਫਸਰਸ਼ਾਹੀ ਭਾਰੀ ਹੈ।
ਨਹੀਂ, ਕੰਮ ਲੈਣ ਦਾ ਮਤਲਬ ਨਹੀਂ, ਅਫਸਰਸ਼ਾਹੀ ਭਾਰੀ ਦੀ ਗੱਲ ਨਹੀਂ ਹੁੰਦੀ। ਦੇਖੋ, ਅਫਸਰ ਦੇ ਨਾਲ ਕੰਮ ਤਾਂ ਅਸੀਂ ਮੂੰਹ ਮੱਥੇ ਲੱਗਣਾ ਹੈ ਇੱਕ ਦੂਜੇ ਦੇ। ਆਪਾਂ ਕੰਮ ਤਾਂ ਜਿਹੜੇ ਦੇਖੋ ਅਫਸਰਾਂ ਨੇ ਹੀ ਕਰਨੇ ਨੇ। ਜੇ ਕਾਨੂੰਨ ਕੋਈ ਬਣਾਉਂਦਾ ਹੈ, ਅਫਸਰ ਆਪਦੀ ਜਗ੍ਹਾ ਜਿਹੜੀ ਗੱਲ ਹੈ ਤੇ ਜਿਹੜੀ ਚੀਜ਼ ਇੱਕ ਪੋਲੀਟੀਕਲ ਆਈ ਹੈ, ਸਾਨੂੰ ਜਿਹੜੀ ਲੱਗੀ ਹੈ, ਉਹ ਅਸੀਂ ਚੀਜ਼ ਦੇਖ ਲਈ ਹੈ। ਅਸੀਂ ਉਹਨਾਂ ਦਾ ਚੀਜ਼ਾਂ ਦਾ ਬਹਿ ਕੇ ਆਪਸ 'ਚ ਹੱਲ ਕੱਢਾਂਗੇ ਵੀ ਕਿਸ ਤਰ੍ਹਾਂ ਦਾ ਆਪਾਂ ਇਹ ਚੀਜ਼ ਦਾ, ਕਿਉਂਕਿ ਸਾਡਾ ਹੈਗਾ ਇਹ ਇੱਕ ਤਰ੍ਹਾਂ ਫੈਮਿਲੀ, ਸਾਰੇ ਐਮਸੀ ਨੇ ਜਾਂ ਮੁਲਾਜ਼ਮ ਨੇ, ਅਸੀਂ ਰੋਜ਼ ਇੱਕ ਦੂਜੇ ਦੇ ਮੱਥੇ ਲੱਗਣਾ ਹੈ।
ਨਹੀਂ, ਫੈਮਿਲੀ ਤਾਂ ਤੁਸੀਂ ਕਹਿੰਦੇ ਪਏ ਹੋ ਨਾ, ਪਰ ਜਿਹਦੇ ਤੇ ਪਰਚਾ ਹੋਇਆ ਹੈ, ਉਹ ਤਾਂ ਇਹ ਕਹਿੰਦਾ ਪਿਆ ਨਾ ਮੇਰੇ ਤੇ ਤਾਂ ਪੋਲੀਟੀਕਲ ਦਬਾਅ ਦੇ ਕਰਕੇ ਪਰਚਾ ਹੋਇਆ ਹੈਗਾ।
ਇਹ ਚੀਜ਼ ਬਿਲਕੁਲ ਅਸੀਂ ਜਿਹੜੀ ਦੇਖੋ ਉਹਦੀ ਉਹ ਆਪਦੀ ਜਗ੍ਹਾ ਸਹੀ ਕਹਿ ਰਿਹਾ, ਉਹ ਆਪਦੀ ਜਗ੍ਹਾ ਸਹੀ ਕਹਿ ਰਿਹਾ ਕਿਉਂਕਿ ਪਰ ਉਹ ਜਿਹੜੀ ਚੀਜ਼ ਮੁਲਾਜ਼ਮ ਨੇ ਆਪਦੀ ਕੀਤੀ, ਉਹ ਆਪਦੀ ਉਹਨਾਂ ਨੇ ਆਪਦੇ ਆਰਡਰ ਤੇ, ਈਓ ਦੇ ਆਰਡਰ ਤੇ ਗਏ, ਠੀਕ ਹੈ ਜੀ, ਉਹ ਆਪਦੀ ਜਗ੍ਹਾ ਸਹੀ ਹੈ। ਜਿਹੜੀ ਅਸੀਂ ਦੋਵਾਂ ਦੀ ਗੱਲ ਸੁਣੀ, ਆਪਦੀ ਜਗ੍ਹਾ ਸਹੀ ਨੇ। ਹੁਣ ਅਸੀਂ ਬਹਿ ਕੇ ਨਿਚੋੜ ਕੱਢਾਂਗੇ ਵੀ ਕਿਹਦੀ ਗਲਤੀ ਹੈਗੀ ਹੈ, ਉਹ ਅਸੀਂ ਉਸ ਹਿਸਾਬ ਨਾਲ ਬੈਠ ਕੇ ਸੈਟਿੰਗ ਕਰਾਵਾਂਗੇ।
Thank you.
ਦੇਖੋ, ਪਰਿਵਾਰ ਦਾ ਮਸਲਾ, ਆਪਾਂ ਕੋਈ ਇਹਨੂੰ ਵਧਾਉਣਾ ਤਾਂ ਹੈ ਨਹੀਂ।
Thank you.
ਐਂ ਗੱਡੀ ਚੱਲਦੀ ਵੀ ਨਹੀਂ, ਕਿਉਂਕਿ ਅਸੀਂ ਇਕੱਠੇ ਹੀ ਰਹਿਣਾ, ਐਮਸੀ ਨੇ ਵੀ ਰਹਿਣਾ, ਮੁਲਾਜ਼ਮ ਨੇ ਵੀ ਰਹਿਣਾ। ਉਹ ਵੀ ਸ਼ਹਿਰ ਦੇ ਹੈਗੇ ਨੇ ਆਪਣੇ, ਕੋਈ ਇਹ ਤਾਂ ਹੈ ਨਹੀਂ ਕੋਈ ਬਾਹਰੋਂ ਆਏ ਹੋਏ ਨੇ। ਸ਼ਹਿਰ ਦੇ ਮਸਲੇ ਨੂੰ ਆਪਾਂ ਸੁਲਝਾਉਣਾ ਹੈ।
ਠੀਕ ਹੈ ਜੀ।
ਸਾਡੀ ਕੋਸ਼ਿਸ਼ ਇਹ ਹੀ ਹੈ, ਅਸੀਂ ਦੋ ਦਿਨ ਭਾਵੇਂ ਸਿਟਿੰਗਾਂ ਕਰੀਏ, ਕਰਕੇ ਅਸੀਂ ਇਹਨੂੰ ਸੁਲਝਾਵਾਂਗੇ।
ठीक है जी। ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें।